ਅੱਜ ਕੱਲ੍ਹ ਕਈਆਂ ਦੇ ਬੱਚਾ ਨਹੀਂ ਹੁੰਦਾ ਗਾ।
ਹਾਂਜੀ।
ਉਹਨਾਂ ਦੇ, ਹਾਂ, ਲੇਡੀਜ਼ ਨੂੰ ਕੋਈ ਵੀ ਦਿੱਕਤ ਨਹੀਂ ਹੁੰਦੀ ਗੀ, ਪਰ ਬੱਚਾ ਕੰਸੀਵ ਕਰਨ ਵਾਸਤੇ ਬਹੁਤ ਦਿੱਕਤ ਆ ਰਹੀ ਹੈ ਉਹਨਾਂ ਨੂੰ। ਅਗਲਾ ਕਹਿੰਦਾ ਕੋਈ ਵੀ ਪ੍ਰੋਬਲਮ ਨਹੀਂ ਹੈ, ਨਾ ਕੋਈ ਰਸੋਲੀ ਹੈ, ਨਾ ਕੋਈ ਦਿੱਕਤ ਹੈ, ਫਿਰ ਵੀ ਬੱਚਾ ਨਹੀਂ ਹੋ ਰਿਹਾ ਹੈਗਾ।
ਲੀਵਰ ਦੀ ਬਹੁਤ ਵੱਡੀ ਪ੍ਰੋਬਲਮ ਹੋ ਰਹੀ ਹੈ ਡਾਕਟਰ ਸਾਹਿਬ ਅੱਜ ਕੱਲ੍ਹ, ਤੇ ਉਹਦੇ ਬਾਰੇ ਵੀ ਜੋ ਨੁਸਖਾ ਉਹ ਦੱਸੋ ਸਾਰਿਆਂ ਨੂੰ ਜੀ।
ਅੱਜ ਕੱਲ੍ਹ ਲੋਕ ਫਾਸਟ ਫੂਡ ਤੁਹਾਨੂੰ ਦੱਸਿਆ ਜ਼ਿਆਦਾ ਖਾ ਰਹੇ ਹੈ।
Problem ਦੀ।
heart ਦੀ ਹਾਰਟ ਦੀ ਕੋਈ ਵੀ ਦਿੱਕਤ ਹੋਵੇ, ਸੌ ਪਰਸੈਂਟ ਠੀਕ ਹੋਊਗਾ ਜੀ, ਸੌ ਪਰਸੈਂਟ।
ਵੀ ਹਾਰਟ। ਮੈਂ ਤੁਹਾਡਾ ਆਪਦਾ Aman Sahota, ਉਮੀਦ ਕਰਦਾ ਕਿ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਜਾਖਲ ਮੰਡੀ ਦੇ ਅੰਦਰ ਖੜੇ ਆਂ ਤੇ ਡਾਕਟਰ ਡਾਕਟਰ ਦੀਪਕ ਕੁਮਾਰ ਜੀ ਨਾਲ ਮਿਲਵਾਉਣ ਲੱਗੇ ਆਂ। ਡਾਕਟਰ ਦ- ਦੀਪਕ ਕੁਮਾਰ ਜੀ ਇੱਕ ਜਾਖਲ ਦੇ ਨਾਮ ਕਾ ਡਾਕਟਰ ਸਾਹਿਬ ਨੇ। ਇਹਨਾਂ ਦੇ ਨਾਲ ਮਿਲਾਉਣ ਦਾ ਇੱਕ ਸਭ ਤੋਂ ਵੱਡਾ ਅ, ਵੱਡਾ ਮੁੱਦਾ ਇਹ ਹੈ ਕਿ ਲੀਵਰ ਤੇ ਹਾਰਟ ਦੀ ਪ੍ਰੋਬਲਮ ਅੱਜ ਕੱਲ੍ਹ ਲੋਕਾਂ ਨੂੰ ਬਹੁਤ ਜ਼ਿਆਦਾ ਹੋ ਰਹੀ ਹੈ ਤੇ ਉਹਨਾਂ ਦਾ ਆਯੁਰਵੈਦਿਕ ਦਵਾਈ ਨਾਲ ਸਹੀ ਤਰੀਕੇ ਨਾਲ ਵਧੀਆ ਇਲਾਜ ਕਰਨ ਦੀ ਸੌ ਪਰਸੈਂਟ ਗਰੰਟੀ ਲੈਂਦੇ ਆ। ਤੇ ਇੱਕ ਡਾਕਟਰ ਸਾਹਿਬ ਦੀ ਇੱਕ ਹੋਰ ਗੱਲ ਕਰਨ ਲ- ਲੱਗਿਆ, ਮਤਲਬ ਤੁਸੀਂ ਬਾਜ਼ਾਰ ਵਗੈਰਾ 'ਚ ਸਾਰੇ ਜਾਂਦੇ ਨੇ, ਦੇਖਦੇ ਨੇ, ਡਾਕਟਰ ਸਾਹਿਬ ਆਪਦੇ ਲਈ ਘੱਟ ਤੇ ਲੋਕਾਂ ਲਈ ਜ਼ਿਆਦਾ ਜਿਉਂਦੇ ਨੇ। ਕਿਵੇਂ ਤੁਸੀਂ ਬਾਹਰ ਦੁਕਾਨਾਂ ਤੇ ਕਿਸੇ ਤੇ ਵੀ ਨਿਗਾਹ ਮਾਰ ਸਕਦੇ ਹੋ, ਐਦਾਂ ਕਦੇ ਵੀ ਕਿਸੇ ਦਾ ਪਾਣੀ ਪਿਆ ਨਹੀਂ ਮਿਲੂਗਾ। ਪਾਣੀ ਪਿਆਣ ਦੀ ਬੜੀ ਜ਼ਿੰਮੇਵਾਰੀ ਲਿੱਤੀ ਹੋਈ। ਤੇ ਦੂਜੀ, ਅੱਜ ਕੱਲ੍ਹ ਪਾਲਤੂ ਜਾਨਵਰ, ਡੰਗਰ, ਪਸ਼ੂ, ਮ- ਮੱਝ, ਗਾਂ ਵਗੈਰਾ ਬਹੁਤ ਹੋਏ ਪਏ ਨੇ ਤੇ ਉਹਨਾਂ ਲਈ ਚੌਵੀ ਘੰਟੇ ਇਹਨਾਂ ਦੀ ਸੇਵਾ ਉਪਲਬਧ ਰਹਿੰਦੀ ਹੈ, ਜਿੱਦਾਂ ਕਿ ਪਾਣੀ ਔਰ ਕੱਖ। ਤੇ ਇਹ ਬਹੁਤ ਵਧੀਆ ਕੰਮ ਕੀਤਾ ਹੋਇਆ ਡਾਕਟਰ ਸਾਹਿਬ ਨੇ। ਆਜੋ ਜੀ, ਡਾਕਟਰ ਸਾਹਿਬ ਨਾਲ ਕਰਦੇ ਹਾਂ ਗੱਲਬਾਤ ਤੇ ਅ, ਪੁੱਛਦੇ ਹਾਂ ਡਾਕਟਰ ਸਾਹਿਬ ਨੂੰ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ।
ਹੋਰ ਜੀ ਡਾਕਟਰ ਸਾਹਿਬ ਜੀ, ਕੀ ਹਾਲ ਚਾਲ ਨੇ ਜੀ?
ਸ਼ੁਕਰ ਹੈ ਮਾਲਕ ਦਾ ਜੀ।
ਬਹੁਤ ਵਧੀਆ। ਗੇਟ ਲਾ ਦਿਓ ਹੈ। ਇਹ ਨੇ ਡਾਕਟਰ ਦੀਪਕ ਜੀ।
ਹਾਂਜੀ, ਸ਼ੁਕਰ ਹੈ ਜੀ ਸਾਰਾ ਜੀ।
ਹਾਂ, ਤੇ ਡਾਕਟਰ ਸਾਹਿਬ, ਅੱਜ ਕੱਲ ਜਿਵੇਂ ਤੁਹਾਡੇ ਬਾਰੇ ਜ਼ਿਕਰ ਹੋਇਆ ਵੀ ਲੀਵਰ ਤੇ ਹਾਰਟ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੋ ਰਹੀ ਹੈ ਲੋਕਾਂ ਨੂੰ ਤੇ ਲੋਕ ਦਵਾਈਆਂ ਖਾ ਰਹੇ ਨੇ, ਦਿਨ ਬ ਦਿਨ ਹਾਰਟ ਦੀ ਪ੍ਰੋਬਲਮ ਕਰਕੇ ਡੈਥ ਹੋਈ ਜਾਂਦੀਆਂ ਨੇ।
ਹਾਂਜੀ।
ਕੁਝ ਮੰਨ ਲਓ ਫਾਸਟ ਫੂਡ, ਤਲੀ ਫਲੀ ਚੀਜ਼ਾਂ, ਤੇ ਇਹਨਾਂ ਦੇ ਇਲਾਜ ਬਾਰੇ ਕੋਈ ਉਪਰਾਲਾ ਦੱਸੋ ਆਪਣੇ ਚਾਹਣ ਵਾਲੇ ਬੰਦਿਆਂ ਨੂੰ।
ਅੱਜ ਦੇ ਦੌਰ 'ਚ ਸਭ ਤੋਂ ਜ਼ਿਆਦਾ ਦਿੱਕਤ ਹਾਰਟ ਦੀ ਹੋ ਰਹੀ ਹੈ।
ਹਾਂਜੀ।
ਕਿਉਂਕਿ ਅੱਜ ਦੇ ਦੌਰ 'ਚ ਫਾਸਟ ਫੂਡ, ਤਲੀ ਹੋਈ ਚੀਜ਼ਾਂ, ਕੈਮੀਕਲ ਚੀਜ਼ਾਂ ਬਹੁਤ ਚੱਲ ਰਹੀਆਂ। ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ, ਜਿਵੇਂ ਸੋਲਾਂ ਸਾਲ ਦੇ ਬੱਚੇ ਨੂੰ ਅਟੈਕ ਹੋ ਗਿਆ, ਅਠਾਰਾਂ ਸਾਲ ਦੇ ਨੂੰ, ਪੰਜਾਹ ਸਾਲ ਦੀ ਉਮਰ 'ਚ ਅੱਜ ਕੱਲ੍ਹ ਮੋਸਟਲੀ ਅਟੈਕ ਹੋ ਰਿਹਾ। ਉਹਦਾ ਕਾਰਨ ਖੂਨ ਗਾੜਾ, ਸਭ ਤੋਂ ਵੱਧ ਖੂਨ ਗਾੜੇ ਦੀ ਦਿੱਕਤ ਬਹੁਤ ਜ਼ਿਆਦਾ ਹੋ ਰਹੀ ਹੈ।
ਅੱਛਾ ਜੀ।
ਔਰ ਇਹਦੇ ਵਾਸਤੇ ਮੈਂ ਇਹਨਾਂ ਨੂੰ ਇੱਕ ਦੇਸੀ ਨੁਕਤਾ ਦੱਸ ਰਿਹਾ ਤੁਹਾਨੂੰ, ਜੋ ਕਿ ਤੁਸੀਂ ਤਿੰਨ ਮਹੀਨੇ ਲਗਾਤਾਰ ਲਓ, ਜਿਹਦੇ ਵਿੱਚ ਖੂਨ ਗਾੜਾ, ਕੈਸਟਰੋਲ, ਟ੍ਰਾਈਗਲਾਈਨਜ ਬਿਲਕੁਲ ਨੋਰਮਲ ਆ ਜਾਏਗਾ।
ਅੱਛਾ ਜੀ।
ਉਹਦੇ 'ਚ ਖਾਣ ਪੀਣ ਦਾ ਪੂਰਾ ਪਰਹੇਜ਼ ਰੱਖਣਾ ਪਏਗਾ ਤੁਹਾਨੂੰ, ਪੂਰਾ ਫਾਸਟ ਫੂਡ ਬੰਦ ਕਰਨਾ ਪਏਗਾ, ਤਲੀ ਚੀਜ਼ਾਂ ਬੰਦ ਕਰਨੀਆਂ ਪੈਣਗੀਆਂ।
ਵੀ ਜਿਨ੍ਹਾਂ ਨਾਲ ਜੋ ਵੀ ਤੁਸੀਂ ਆਯੁਰਵੈਦਿਕ ਦਵਾਈ ਜੀ, ਉਹ ਗਰੰਟਿਡ ਇੱਕ ਸੌ ਇੱਕ ਪਰਸੈਂਟ ਗਰੰਟਿਡ ਇਲਾਜ ਹੈ।
ਆਯੁਰਵੈਦਿਕ ਦਵਾਈ। ਸੌ ਪਰਸੈਂਟ ਲੋਕ ਠੀਕ ਹੋ ਰਹੇ ਨੇ ਇਹਦੇ ਨਾਲ।
ਅੱਛਾ ਜੀ।
ਆਪਣਾ ਮੁੱਦਾ ਕੀ ਹੈ? ਆਯੁਰਵੈਦਿਕ ਨੂੰ ਅੱਗੇ ਲੈ ਕੇ ਆਉਣਾ।
ਠੀਕ ਹੈ।
ਇਹ ਦਵਾਈ ਤੁਸੀਂ ਘਰੇ ਬਣਾਓ, ਘਰ ਦੇ ਵਿੱਚ ਸਾਰਾ ਕੁਝ ਤੁਹਾਨੂੰ ਮਿਲ ਜੂਗਾ ਜੀ।
ਅੱਛਾ, ਜੋ ਦਵਾਈ ਤੁਸੀਂ ਦੋਗੇ ਵੀ ਬੰਦਾ ਅਗਰ ਆਪਣੀ ਕੋਈ ਵੀਡੀਓ ਦੇਖ ਰਿਹਾ, ਅਗਰ ਤੁਹਾਡੇ ਤੱਕ ਨਹੀਂ ਪਹੁੰਚ ਸਕਦਾ, ਵੀ ਆਪਦੇ ਘਰੇ ਵੀ ਦਵਾਈ ਤਿਆਰ ਕਰ ਸਕਦਾ ਹੈ।
ਹਾਂ। ਕੋਈ ਜ਼ਰੂਰੀ ਨਹੀਂ ਹੈ ਵੀ ਇੱਥੇ ਆਣਾ, ਆਪਣੇ ਘਰੇ ਤਿਆਰ ਕਰੋ, ਖਾਓ।
ਸਵਸਥ ਰਹੋ।
ਸਵਸਥ ਰਹੋ।
ਹੂੰ
ਵੀ ਸੌ ਪਰਸੈਂਟ ਕੋਈ ਖਰਚਾ ਕਰਨ ਦੀ ਲੋੜ ਨਹੀਂ, ਜੋ ਘਰੇ ਜੋ ਵੀ ਦਵਾਈ ਵਾਸਤੇ ਚੀਜ਼, ਜੜੀ ਬੂਟੀ ਜੋ ਵੀ ਲੱਗੂਗੀ, ਵੀ ਆਪਦੀ ਘਰੇ ਬਣਾ ਕੇ, ਕੋਈ ਐਡਾ ਇਸ਼ੂ ਨਹੀਂ ਹੈ ਵੀ ਘਰੇ ਬਣਾ ਸਕਦੇ ਨੇ ਹਰੇਕ।
ਹੂੰ ਹਾਂ ਜੀ, ਹਾਂ ਹਾਂ ਹਾਂ।
ਤੇ ਅੱਜ ਕੱਲ੍ਹ ਜੋ ਲੀਵਰ ਵਗੈਰਾ ਦੀ ਪ੍ਰੋਬਲਮ ਚੱਲ ਰਹੀ ਹੈ, ਤੇ ਉਹਦੇ ਬਾਰੇ ਕੁਝ ਜੀ, ਅਟੈਕ ਤੋਂ ਇਲਾਵਾ?
ਲੀਵਰ ਦੀ ਵੀ ਅੱਜ ਕੱਲ੍ਹ ਬਹੁਤ ਦਿੱਕਤ ਚੱਲ ਰਹੀ ਹੈ।
ਹਾਂਜੀ।
ਲੀਵਰ ਬਸ ਉਹੀ ਮੁੱਦਾ, ਫਾਸਟ ਫੂਡ, ਕੈਮੀਕਲ ਚੀਜ਼, ਡੁਪਲੀਕੇਟ ਚੀਜ਼ਾਂ ਬਹੁਤ ਆ ਰਹੀਆਂ, ਜਿਹਦੇ ਕਾਰਨ ਅੱਜ ਲੀਵਰ ਦੀ ਦਿੱਕਤ ਬਹੁਤ, ਸਰਾਇਸਿਸ, ਓ ਟੀ ਪੀ ਟੀ ਵਧਣਾ, ਪੀਲੀਆ, ਕਾਲਾ ਪੀਲੀਆ, ਇਹ ਇਹ ਮੁੱਦਾ, ਲੰਬੀ ਬਿਮਾਰੀਆਂ ਬਹੁਤ ਚੱਲ ਰਹੀਆਂ ਅੱਜ ਕੱਲ੍ਹ ਦੇ ਟਾਈਮ 'ਚ।
ਅੱਛਾ ਜੀ।
ਉਹਦੇ ਵਾਸਤੇ ਵੀ ਤੁਹਾਨੂੰ ਮੈਂ ਇੱਕ ਦੇਸੀ ਨੁਕਤਾ ਦੱਸੂਗਾ। ਪਹਿਲਾਂ ਮੈਂ ਖੂਨ ਗਾੜੇ ਦੇ ਨੁਕਤਾ ਦੱਸਦਾ ਤੁਹਾਨੂੰ ਮੈਂ ਜੀ।
ਉਹਦੇ ਬਾਰੇ ਦੱਸੋ ਜੀ ਆਪਣੇ ਚਾਹਣ ਵਾਲਿਆਂ ਨੂੰ।
ਆਪਣੇ ਰਾਤ ਨੂੰ ਸੌਂਦੇ ਹੋਏ ਇੱਕ ਗ੍ਰਾਮ ਸਰਪਗੰਧਾ, ਰਾਤ ਨੂੰ ਸੌਂਦੇ ਹੋਏ ਇੱਕ ਗ੍ਰਾਮ ਸਰਪਗੰਧੇ ਦਾ ਪਾਊਡਰ ਲੈਣਾ।
ਸਰਫ ਗੰਦਾ, ਇਹ ਪੰਸਾਰੀ ਵਗੈਰਾ ਦੇ ਮਿਲਦਾ?
ਹਾਂ, ਪੰਸਾਰੀ ਦੇ ਮਿਲ ਜੂਗਾ ਜੀ।
ਠੀਕ ਹੈ ਜੀ।
ਫਿਰ ਆਪਾਂ ਨੇ ਸੌ ਗ੍ਰਾਮ ਦਾਲਚੀਨੀ, ਸੌ ਗ੍ਰਾਮ ਅਰਜੁਨ ਦੀ ਛਾਲ, ਇਹਨਾਂ ਨੂੰ ਗ੍ਰਾਈਂਡ ਕਰਕੇ ਦੋ ਗ੍ਰਾਮ ਸਵੇਰੇ ਅਤੇ ਦੋ ਗ੍ਰਾਮ ਸ਼ਾਮ ਨੂੰ ਲੈਣਾ।
ਹਾਂਜੀ। ਹਾਂਜੀ। ਅੱਛਾ, ਗ੍ਰਾਈਂਡਰ ਕਰਨਾ ਇਹਨਾਂ ਨੂੰ ਲਿਆ ਕੇ।
ਹਾਂ, ਇਹਨੂੰ ਗ੍ਰਾਈਂਡ ਕਰਕੇ ਸਵੇਰੇ ਦੋ ਗ੍ਰਾਮ ਸਵੇਰੇ, ਦੋ ਗ੍ਰਾਮ ਸ਼ਾਮ ਨੂੰ ਲੈਣਾ।
ਹੂੰ। ਠੀਕ ਹੈ ਜੀ।
ਔਰ ਸੁਬਾਹ ਖਾਲੀ ਪੇਟ ਲਸਣ ਦੀ ਦੋ ਗੱਠੀਆਂ ਖਾਣੀਆਂ, ਦੋ ਪੀਸ ਹੁੰਦੇ ਨੇ, ਉਹ ਸਵੇਰੇ ਖਾਲੀ ਪੇਟ ਖਾਣੇ ਆ।
ਹਾਂਜੀ ਹਾਂਜੀ, ਲਸਣ ਦੇ।
ਗਰੰਟੀ ਹੈ। ਕਈ ਲੋਕ ਕਹਿੰਦੇ ਵੀ ਮੇਰੇ ਇੱਕ ਸਾਈਡ ਤੋਂ ਲੱਤ ਦੁਖਦੀ ਹੈ, ਉਹਦਾ ਕਾਰਨ ਕੀ ਹੁੰਦਾ ਕਿ ਉਹਨਾਂ ਦਾ ਖੂਨ ਗਾੜਾ ਹੋ ਜਾਂਦਾ, ਉਹਨਾਂ ਦੀ ਵੇਨ ਬੰਦ ਹੋ ਜਾਂਦੀ ਹੈ।
ਹਾਂਜੀ ਹਾਂਜੀ। ਠੀਕ ਹੈ ਜੀ।
ਜਿਹੜਾ ਲਸਣ ਹੁੰਦਾ ਇਹ ਨਾੜਾਂ ਨੂੰ ਖੋਲ੍ਹ ਦਿੰਦਾ।
ਠੀਕ ਹੈ ਜੀ।
ਲਸਣ ਹੋ ਗਿਆ, ਦਾਲਚੀਨੀ ਹੋ ਗਈ। ਕਈ ਬੰਦੇ ਕਹਿੰਦੇ ਮੈਂ ਤੁਰਦਾ ਮੈਨੂੰ ਸਾਹ ਚੜ੍ਹਦਾ, ਛਾਤੀ 'ਚ ਦਰਦ ਹੋ ਰਿਹਾ ਲਗਾਤਾਰ ਕੰਟੀਨਿਊ, ਮੈਨੂੰ ਨੀਂਦ ਬਹੁਤ ਜ਼ਿਆਦਾ ਆਉਂਦੀ ਹੈ, ਕੰਮ ਕਰਨ ਦਾ ਜੀਅ ਨਹੀਂ ਕਰਦਾ ਗਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਕੰਟੀਨਿਊ ਲਗਾਤਾਰ ਇਹਦਾ ਕੋਰਸ ਕਰੇ, ਸਵੇਰੇ ਦੋ ਗੱਠੀਆਂ ਲਸਣ ਦੀਆਂ ਅਤੇ ਸੌ ਗ੍ਰਾਮ ਦਾਲਚੀਨੀ, ਸੌ ਗ੍ਰਾਮ ਅਰਜੁਨ ਦੀ ਛਾਲ, ਇਹਨੂੰ ਗ੍ਰਾਈਂਡ ਕਰਕੇ ਦੋ ਗ੍ਰਾਮ ਸਵੇਰੇ ਅਤੇ ਦੋ ਗ੍ਰਾਮ ਸ਼ਾਮ ਨੂੰ ਤਿੰਨ ਮਹੀਨੇ ਲਗਾਤਾਰ ਲੈਣਾ।
ਹਾਂਜੀ ਹਾਂਜੀ। ਲਸਣ ਦੀਆਂ। ਹਾਂ। ਹਾਂਜੀ। ਤੇ ਦੋ।
ਔਰ ਰਾਤ ਨੂੰ ਸੌਂਦੇ ਸਰਪਗੰਧਾ ਦਾ ਪਾਊਡਰ ਆਉਂਦਾ, ਜਾਂ ਤੁਸੀਂ ਕੁੱਟ ਲਓ, ਕੁੱਟ ਕੇ ਇੱਕ ਗ੍ਰਾਮ ਡੇਲੀ ਰਾਤ ਨੂੰ ਸੌਂਦੇ ਲੈਣਾ,
ਹਾਂਜੀ। ਵੀ ਮਤਲਬ ਉਹ ਪਾਊਡਰ ਵਗੈਰਾ ਬਣ ਜੂ, ਉਹਨੂੰ ਪਾਣੀ ਵਗੈਰਾ ਨਾਲ ਲੈ ਸਕਦੇ ਕਿਸੇ ਨਾਲ?
ਬਾਸੀ ਪਾਣੀ ਨਾਲ ਲੈਣਾ ਉਹਨੂੰ ਜੀ।
ਬਾਸੀ ਪਾਣੀ ਨਾਲ, ਜਿਹਦੇ ਨਾਲ ਵੀ ਆਪਣਾ ਲੀਵਰ ਦੀ ਪ੍ਰੋਬਲਮ, ਹਾਰਟ ਦੀ
ਹਾਂ, ਹਾਰਟ ਦੀ ਹਾਰਟ ਦੀ ਕੋਈ ਵੀ ਦਿੱਕਤ ਹੋਵੇ ਸੌ ਪਰਸੈਂਟ ਠੀਕ ਹੋਊਗਾ ਜੀ, ਸੌ ਪਰਸੈਂਟ।
ਜੀ, ਵੀ ਹਾਰਟ ਦੀ ਪ੍ਰੋਬਲਮ। ਤੁਸੀਂ ਦੇਖ ਸਕਦੇ ਹੋ ਡਾਕਟਰ ਦੀਪਕ ਕੁਮਾਰ ਜੀ, ਜਿਨ੍ਹਾਂ ਨੇ ਹਾਰਟ ਦੀ ਪ੍ਰੋਬਲਮ ਦਾ ਇੱਕ ਸੌ ਇੱਕ ਪਰਸੈਂਟ ਪੱਕਾ ਇਲਾਜ ਦੱਸਿਆ ਵੀ ਕਿਸੇ ਵੀ ਤੁਸੀਂ ਚਲੋ ਆਯੁਰਵੇ ਜੋ ਵੀ ਦਵਾਈਆਂ ਵਗੈਰਾ ਖਾਂਦੇ ਆ, ਵੀ ਆਯੁਰਵੈਦਿਕ ਘਰੇ ਘਰੇ ਵੀ ਨੁਸਖਾ ਕਰ ਸਕਦੇ ਆ। ਅਗਰ ਕੋਈ ਆ ਸਕਦਾ ਤੇ ਇੱਕ ਵਾਰ ਆਪਣੀ ਲੋਕੇਸ਼ਨ ਦੱਸ ਦਿਓ, ਅਗਰ ਕੋਈ ਨਵੇਂ ਨੇੜੇ ਵਾਲਾ ਹੋਵੇ ਵੀ ਨਹੀਂ ਬਣਾ ਸਕਦਾ, ਅਗਰ ਘਰੇ ਆ ਵੀ ਤੁਹਾਡੇ ਕੋਲੇ ਆਵੇ, ਆਪਣੀ ਲੋਕੇਸ਼ਨ ਕਨਫਰਮ ਕਰਾ ਦਿਓ ਸਾਰਿਆਂ ਨੂੰ।
ਆਪਣੀ ਲੋਕੇਸ਼ਨ ਨੀਅਰ ਬੱਸ ਸਟੈਂਡ, Budhlada road, Friends Bakery.
ਹਾਂਜੀ। ਅੱਛਾ, ਫਰੈਂਡਸ ਬੇਕਰੀ। ਤੇ ਡਾਕਟਰ ਸਾਹਿਬ ਦਾ ਐਡਰੈਸ ਹੈ ਜਾਖਲ, ਤੁਸੀਂ ਦੇਖ ਸਕਦੇ ਹੋ ਬਾਹਰ ਇਹ ਬੁਢਲਾਡਾ ਰੋਡ ਹੈ ਜਿਸ ਸਾਈਡ ਟਰੱਕ ਜਾ ਰਿਹਾ ਤੇ ਬਿਲਕੁਲ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਹੈ। ਵੈਸੇ ਸਕਰੀਨ ਤੇ ਡਾਕਟਰ ਸਾਹਿਬ ਦਾ ਨੰਬਰ ਵੀ ਚੱਲ ਰਿਹਾ, ਤੁਸੀਂ ਕੰਟੈਕਟ ਕੰਟੈਕਟ ਵਗੈਰਾ ਕਰ ਸਕਦੇ ਹੋ। ਜਾਖਲ ਦੇ ਅੰਦਰ ਡਾਕਟਰ ਸਾਹਿਬ ਨੇ ਤੇ ਹਾਰਟ ਬਾਰੇ ਤਾਂ ਬਹੁਤ ਵਧੀਆ ਦੱਸਿਆ, ਤੇ ਇੱਕ ਲੀਵਰ ਦੀ ਬਹੁਤ ਵੱਡੀ ਪ੍ਰੋਬਲਮ ਹੋ ਰਹੀ ਹੈ ਡਾਕਟਰ ਸਾਹਿਬ ਅੱਜ ਕੱਲ੍ਹ, ਤੇ ਉਹਦੇ ਬਾਰੇ ਵੀ ਜੋ ਨੁਸਖਾ ਉਹ ਦੱਸੋ ਸਾਰਿਆਂ ਨੂੰ ਜੀ।
ਅੱਜ ਕੱਲ੍ਹ ਲੋਕ ਫਾਸਟ ਫੂਡ ਤੁਹਾਨੂੰ ਦੱਸਿਆ ਜ਼ਿਆਦਾ ਖਾ ਰਹੇ ਹੈ, ਉਸ ਕਰਕੇ ਲੀਵਰ 'ਚ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ।
ਹਾਂਜੀ।
ਜਾਂ ਘਿਓ ਜਾਂ ਦੁੱਧ ਜਾਂ ਤਲੀ ਚੀਜ਼ਾਂ ਨਾਲ ਬਹੁਤ ਲੀਵਰ 'ਚ ਜ਼ਿਆਦਾ ਦਿੱਕਤ ਆ ਰਹੀ ਹੈ। ਉਸ ਵਾਸਤੇ ਤੁਹਾਨੂੰ ਇੱਕ ਦੇਸੀ ਨੁਕਤਾ ਦੱਸਦਾ ਮੈਂ। ਸੌ ਗ੍ਰਾਮ ਪੁਨਰਵਾ ਲੈਣਾ ਤੁਹਾਨੇ, ਸੌ ਗ੍ਰਾਮ ਗਲੋ ਲੈਣੀ ਹੈ ਅਤੇ ਸੌ ਗ੍ਰਾਮ ਕੁਟਕੀ ਲੈਣੀ ਹੈ ਅਤੇ ਸੌ ਗ੍ਰਾਮ ਮਕੋਏ ਲੈਣੇ।
ਠੀਕ ਹੈ ਜੀ।
ਇਹ ਚਾਰਾਂ ਨੂੰ ਤੁਸੀਂ ਮਿਕਸ ਕਰਕੇ ਦੋ ਗ੍ਰਾਮ ਸਵੇਰੇ ਅਤੇ ਦੋ ਗ੍ਰਾਮ ਸ਼ਾਮ ਨੂੰ ਬਾਸੀ ਪਾਣੀ ਨਾਲ ਲੈਣਾ। ਲੀਵਰ 'ਚ ਜਿੰਨੀ ਮਰਜ਼ੀ ਦਿੱਕਤ ਹੋਵੇ, ਚਾਹੇ ਓ ਟੀ ਪੀ ਟੀ ਵਧਿਆ ਹੋਵੇ, ਕਾਲਾ ਪੀਲੀਆ ਹੋਵੇ ਜਾਂ ਸੋਰਾਇਸਿਸ ਹੋਵੇ, ਜਾਂ ਆਉਣ ਵਾਲੇ ਸਮੇਂ 'ਚ ਕਈ ਵਾਰ ਕੈਂਸਰ ਦੀ ਦਿੱਕਤ ਹੋ ਜਾਂਦੀ ਹੈ, ਇਹ ਉਹਨੂੰ ਵੀ ਨਹੀਂ ਹੋਣ ਦੇਣਾ ਇਹਨੇ।
ਹਾਂਜੀ।
ਇੰਨੀ ਵਧੀਆ ਮੈਡੀਸਿਨ ਹੈ, ਦੋ ਤੋਂ ਤਿੰਨ ਮਹੀਨੇ ਲਗਾਤਾਰ ਲੈ ਲਓ, ਬਿਲਕੁਲ ਠੀਕ ਹੋ ਜਾਓਗੇ।
ਮਤਲਬ ਜੋ ਇਹ ਤੁਹਾਨੇ ਦਵਾਈਆਂ ਵਗੈਰਾ ਦੱਸੀਆਂ ਨੇ ਤੇ ਵੀਡੀਓ ਨੂੰ ਤੁਸੀਂ ਦੁਬਾਰਾ ਦੇਖ ਸਕਦੇ ਹੋ, ਇਹ ਵੀ ਪੰਸਾਰੀ ਤੋਂ ਮਿਲਣਗੇ ਜੀ?
ਪੰਸਾਰੀ ਦੇ ਮਿਲਣਗੇ, ਅਸੀਂ ਖੁਦ ਦੁਕਾਨ 'ਤੇ ਪੇਸ਼ੈਂਟ ਨੂੰ ਦਿੰਦੇ ਹਾਂ ਔਰ ਪੇਸ਼ੈਂਟ ਸੌ ਪਰਸੈਂਟ ਠੀਕ ਹੁੰਦਾ।
ਅੱਛਾ ਜੀ।
ਹੁਣ ਪਿੱਛੇ ਜਿਹੇ ਇੱਕ ਪੇਸ਼ੈਂਟ ਸੀ, ਉਹਦੇ ਕੋਲੇ ਹੈਪੇਟਾਈਟਸ ਬੀ ਸੀ, ਉਹਦੇ ਸੈੱਲ ਸੀ ਇੱਕ ਲੱਖ ਇੱਕ ਕਰੋੜ ਸੱਤ ਲੱਖ ਸੀ ਔਰ ਇੱਕ ਕਰੋੜ ਸੱਤ ਲੱਖ, ਔਰ ਆਪਾਂ ਨੇ ਮੈਡੀਸਨ ਦਿੱਤੀ ਉਹਨਾਂ ਨੂੰ, ਉਹਦੇ ਦੋ ਲੱਖ ਛੱਬੀ ਹਜ਼ਾਰ ਰਹਿ ਗਏ।
ਅੱਛਾ, ਮਤਲਬ ਕਿ ਇਹਦੀ ਲਿਮਿਟ ਤਿੰਨ ਤੋਂ ਚਾਰ ਕੁ ਲੱਖ ਦੀ ਹੁੰਦੀ ਹੈ।
ਬਸ ਇੰਨੀ ਕੁ ਹੁੰਦੀ ਹੈ ਨੀਅਰ ਅਬਾਊਟ, ਉਹਨਾਂ ਦੇ ਕਰੋੜਾਂ 'ਚ ਹੋ ਰਹੇ ਸੀ, ਪੂਰੇ ਵੱਧ ਰਹੇ ਸੀ।
ਕਰੋ- ਵੱਧ ਰਹੇ ਸੀ, ਮਤਲਬ ਜਿਵੇਂ ਬੀਪੀ ਵਗੈਰਾ ਘਟਦਾ ਵੱਧਦਾ ਰਹਿੰਦਾ ਉੱਦਾਂ ਵੱਧ।
ਹਾਂ, ਇਹ ਬਹੁਤ ਜ਼ਿਆਦਾ ਵੱਧ ਰਹੇ ਸੀ ਅਤੇ ਜਿਸ ਕਰਕੇ ਉਹਨਾਂ ਨੂੰ ਦਿੱਕਤ ਆ ਰਹੀ ਸੀ।
ਹਾਂਜੀ।
ਔਰ ਉਹਨਾਂ ਨੇ ਆਪਣੇ ਤੋਂ ਤਿੰਨ ਤੋਂ ਚਾਰ ਮਹੀਨੇ ਦਵਾਈ ਲਿੱਤੀ, ਦੋ ਲੱਖ ਸੈੱਲ ਆ ਗਏ, ਨੋਰਮਲ ਸੈੱਲ ਆ ਗਏ।
ਵੀ ਨੋਰਮਲ ਤਰੀਕੇ ਨਾਲ ਆ ਗਏ।
ਹਾਂ ਸਰ,
ਤੇ ਤੁਸੀਂ ਦੇਖ ਸਕਦੇ ਹੋ ਡਾਕਟਰ ਸਾਹਿਬ ਨੇ ਜੋ ਸਭ ਤੋਂ ਵੱਡੀਆਂ ਪ੍ਰੋਬਲਮਾਂ ਅੱਜ ਕੱਲ੍ਹ ਚੱਲ ਰਹੀਆਂ ਨੇ, ਲੋਕੀ ਰੁਝਾਨ 'ਚ ਇੰਨੇ ਰੁੱਝੇ ਹੋਏ ਨੇ, ਮਤਲਬ ਅੱਜ ਕੱਲ੍ਹ ਪੈਸਾ ਕਮਾਉਣ 'ਚ ਲਾ ਲਓ, ਕਿਸੇ ਹੋਰ ਤਰੀਕਿਆਂ 'ਚ ਲਾ ਲਓ, ਖਾਣ ਪੀਣ 'ਚ ਲਾ ਲਓ, ਵੀ ਆਪਦੀ ਸਿਹਤ ਕੰਨੀ ਅੱਜ ਕੱਲ੍ਹ ਕੋਈ ਧਿਆਨ ਨਹੀਂ ਦੇ ਰਿਹਾ। ਤੇ ਸਭ ਤੋਂ ਵੱਡੀਆਂ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਦੋ ਹੀ ਪ੍ਰੋਬਲਮ ਚੱਲ ਰਹੀਆਂ ਨੇ, ਲੀਵਰ ਤੇ ਹਾਰਟ ਅਟੈਕ ਦੀ। ਉਹਨਾਂ ਦੀ ਡਾਕਟਰ ਦੀਪਕ ਕੁਮਾਰ ਜੀ ਨੇ ਬਹੁਤ ਵਧੀਆ ਦੇ- ਦੇਸੀ ਨੁਸਖਾ ਦੱਸਿਆ ਆਯੁਰਵੈਦਿਕ, ਤੁਸੀਂ ਘਰੇ ਵੀ ਬਣਾ ਸਕਦੇ ਹੋ। ਡਾਕਟਰ ਸਾਹਿਬ ਦਾ ਵੈਸੇ ਸਕਰੀਨ ਤੇ ਨੰਬਰ ਚੱਲ ਰਿਹਾ, ਇਹਨਾਂ ਨਾਲ ਕਨੈਕਟ ਕੰਟੈਕਟ ਵੀ ਕਰ ਸਕਦੇ ਹੋ। ਤੁਹਾਨੂੰ ਲੋਕੇਸ਼ਨ ਫੇਰ ਕਨਫਰਮ ਕਰਾਉਂਦੇ ਹਾਂ ਡਾਕਟਰ ਸਾਹਿਬ ਦੀ, Jakhal Budhlada road near bus stand Jakhal Mandi.
ਬੱਚੇ
ਹਾਂ, ਤੇ ਡਾਕਟਰ ਸਾਹਿਬ ਇੱਕ ਹੋਰ ਦੱਸਣਾ ਚਾਹੁੰਦੇ ਨੇ, ਸਭ ਤੋਂ ਵੱਡਾ ਅੱਜ ਕੱਲ੍ਹ ਦਿੱਕਤ ਚੱਲ ਰਹੀ ਹੈ ਕਈ ਵਾਰ, ਤੇ ਉਹਦਾ ਇਲਾਜ ਦੱਸਣਾ। ਹਾਂਜੀ ਡਾਕਟਰ ਸਾਹਿਬ ਦੱਸੋ ਜੀ।
ਅੱਜ ਕੱਲ੍ਹ ਕਈਆਂ ਦੇ ਬੱਚਾ ਨਹੀਂ ਹੁੰਦਾ ਗਾ, ਉਹਨਾਂ ਦੇ, ਹਾਂ, ਲੇਡੀਜ਼ ਨੂੰ ਕੋਈ ਵੀ ਦਿੱਕਤ ਨਹੀਂ ਹੁੰਦੀ ਗੀ, ਪਰ ਬੱਚਾ ਕੰਸੀਵ ਕਰਨ ਵਾਸਤੇ ਬਹੁਤ ਦਿੱਕਤ ਆ ਰਹੀ ਹੈ ਉਹਨਾਂ ਨੂੰ।
ਹਾਂਜੀ, ਲੇਟ। ਹਾਂ।
ਅਗਲਾ ਕਹਿੰਦਾ ਕੋਈ ਵੀ ਪ੍ਰੋਬਲਮ ਨਹੀਂ ਹੈ, ਨਾ ਕੋਈ ਰਸੌਲੀ ਹੈ, ਨਾ ਕੋਈ ਦਿੱਕਤ ਹੈ, ਫਿਰ ਵੀ ਬੱਚਾ ਨਹੀਂ ਹੋ ਰਿਹਾ ਹੈਗਾ।
ਹਾਂਜੀ।
ਆਪਾਂ ਉਹਦੀ ਦੇਸੀ ਦਵਾਈ ਦਿੰਦੇ ਹਾਂ, ਤਿੰਨ ਦਿਨ ਦਾ ਕੋਰਸ ਹੈ, ਠੀਕ ਹੈ, ਤਿੰਨ ਤੋਂ ਚਾਰ ਮਹੀਨੇ ਲਗਾਤਾਰ ਲੈਣਾ ਪੈਂਦਾ, ਗਰੰਟੀ ਹੈ ਸੌ ਪਰਸੈਂਟ ਬੱਚਾ ਹੁੰਦਾ।
ਹਾਂਜੀ।
ਪਰ ਅਸੀਂ ਉਹਦੇ ਕੋਈ ਪੈਸਾ ਨਹੀਂ ਲੈਂਦੇ, ਕੋਈ ਚਾਰਜ ਨਹੀਂ ਲੈਂਦੇ, ਫ੍ਰੀ ਆਫ ਕੋਸਟ ਦੇ ਰਹੇ ਹਾਂ।
ਅੱਛਾ ਜੀ।
ਔਰ ਜੋ ਕਿ ਮੇਰੀ ਮਾਤਾ ਜੀ ਵੀਹ ਸਾਲ ਤੋਂ ਦਵਾਈ ਦੇ ਰਹੀ ਹੈ, ਹੁਣ ਮੈਂ ਉਹ ਦਵਾਈ ਦੇਣ ਲੱਗਿਆ।
ਠੀਕ ਹੈ ਜੀ।
ਇਹ ਅਸੀਂ ਇੱਕ ਸੇਵਾ ਕਰਦੇ ਹਾਂ ਔਰ ਫ੍ਰੀ ਦਵਾਈ ਦਿੰਦੇ ਹਾਂ, ਪਰ ਦਿੰਦੇ ਇੱਕ ਦਿਨ 'ਚ ਇੱਕ ਜਣੇ ਨੂੰ ਦਵਾਈ ਦਿੰਦੇ ਹਾਂ।
ਵੀ ਮਤਲਬ ਕਿ ਅਗਰ ਕੋਈ ਵੀਡੀਓ ਦੇਖ ਕੇ ਆਂਦਾ ਹੈ ਵੀ ਉਹ ਇੱਕ ਵਾਰ ਨਾ ਆਉਣ ਤੋਂ ਪਹਿਲਾਂ ਤੁਹਾਡੇ ਨਾਲ ਸੰਪਰਕ ਕਰ ਲੈਣ, ਵੀ ਅਸੀਂ ਕੀ ਪਤਾ ਤੁਹਾਡੇ ਆਣ ਉਹਨਾਂ ਦੇ ਆਉਣ ਤੋਂ ਪਹਿਲਾਂ ਕੋਈ ਦਵਾਈ ਲੈ ਗਿਆ ਹੋਵੇ ਤੇ ਤੁਸੀਂ ਉਹਨੂੰ ਦੇ ਨਹੀਂ ਸਕਦੇ।
ਹਾਂ, ਫੋਨ ਕਰ ਲੈ ਗਿਆ ਹੋਵੇ। ਹਾਂ,
ਤੇ ਇੱਕ ਬਹੁਤ ਵੱਡੀ ਕਿਸੇ ਵੀ ਭੈਣ ਸਾਡੇ ਕੋਈ ਵੀ ਹੋਵੇ ਜਿਨ੍ਹਾਂ ਦੇ ਬੱਚਾ ਵਗੈਰਾ ਨਹੀਂ ਹੋ ਰਿਹਾ, ਤੇ ਉਹ ਡਾਕਟਰ ਦੀਪਕ ਕੁਮਾਰ ਜੀ ਨਾਲ ਸੰਪਰਕ ਕਰ ਸਕਦੇ ਨੇ, ਕਿਉਂਕਿ ਕਿਸੇ ਵੀ ਅੱਜ ਕੱਲ੍ਹ ਪ੍ਰੋਬਲਮਾਂ ਚੱਲ ਰਹੀਆਂ, ਸੌ ਪ੍ਰੋਬਲਮ ਆਉਂਦੀਆਂ, ਬੱਚੇ ਦੀ ਪ੍ਰੋਬਲਮ ਆ ਵੀ ਦੇ ਇੱਕ ਸੌ ਇੱਕ ਪਰਸੈਂਟ, ਇੱਕ ਸੌ ਇੱਕ ਪਰਸੈਂਟ।
ਮੋਸਟਲੀ ਲੋਕਾਂ ਦੇ ਬੱਚਾ ਹੁੰਦਾ ਜੀ, ਕੋਈ ਪੈਸਾ ਨਹੀਂ ਲੈਂਦੇ।
ਹਾਂਜੀ। ਹਾਂਜੀ।
ਅਸੀਂ ਤਾਂ ਬਸ ਸੇਵਾ ਵਾਸਤੇ ਕਹਿੰਦੇ, ਗਊਆਂ ਦੀ ਸੇਵਾ ਕਰੋ, ਦੀ ਬੈਸਟ।
ਬੈ
ਸਾਡੇ ਕੋਲੇ ਬਾਰਾਂ ਬਾਰਾਂ ਸਾਲ ਬਾਅਦ ਵੀ ਬੱਚਾ ਹੋਇਆ ਜੀ। ਐਸੇ ਐਸੇ ਪੇਸ਼ੈਂਟ ਹੈ, ਸੰਗਰੂਰ ਤੋਂ ਹੈ, ਪਟਿਆਲੇ ਤੋਂ ਹੈ, ਆਪਣੀ ਸਿੱਧਾ ਤਲਵਾੜੀ ਹੈ, ਉਹਨਾਂ ਦੇ ਕੋਲ ਲੜਕੀ ਹੈ, ਬਾਰਾਂ ਸਾਲ ਬਾਅਦ ਬੱਚਾ ਆਇਆ।
ਅੱਛਾ ਜੀ। ਵੀ ਆਪਣੇ ਤੋਂ ਦਵਾਈ ਲੈ ਕੇ ਗਏ ਸੀ।
ਹਾਂ, ਬੱਚਾ ਹੋਇਆ। ਆਪਾਂ ਬੱਚੇ ਹੋਣ ਦੀ ਦਵਾਈ ਦਿੰਦੇ, ਨਾ ਕਿ ਲੜਕਾ ਨਾ ਲੜਕੀ ਦੀ।
ਅੱਛਾ ਅੱਛਾ ਜੀ।
ਬੱਚੇ ਹੋਣ ਲਈ ਸੇਵਾ ਕਰਦੇ ਆ, ਅਗਲੇ ਦਾ ਭਲਾ ਹੋਵੇ ਬਸ। ਅਸੀਂ ਤਾਂ ਕਹਿੰਦੇ ਹਾਂ ਵੀ ਅਗਲੇ ਦਾ ਬੰਸ ਅੱਗੇ ਚੱਲੇ ਬਸ।
ਬਸ ਇਹੀ ਹੈ ਜੀ। ਤੇ ਆਪਾਂ ਡਾਕਟਰ ਦੀਪਕ ਕੁਮਾਰ ਜੀ ਨੂੰ ਮਿਲੇ, ਜਿਨ੍ਹਾਂ ਨੇ ਬਹੁਤ ਬਿਮਾਰੀਆਂ ਦੇ ਬਾਰੇ ਦੱਸਿਆ। ਉਮੀਦ ਕਰਦਾ ਸਾਰੇ ਇਸ ਨੁਸਖੇ ਨੂੰ ਅਪਣਾਓ ਤੇ ਇਸ ਬਿਮਾਰੀਆਂ ਤੋਂ ਛੁਟਕਾਰਾ ਪਾਓ। ਮਿਲਦੇ ਹਾਂ ਅਗਲੀ ਵੀਡੀਓ 'ਚ ਦੁਬਾਰਾ। ਸਤਿ ਸ਼੍ਰੀ ਅਕਾਲ ਜੀ।